ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਅ, ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ ਦਸ ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇ।
ਨਾ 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 ਨਾ, ਮੈਂ ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਕਿ ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ ਵਾ।
ਹਾਂ, ਉਹ ਉਹ ਪਾਰਟੀ ਹਾਈ ਕਮਾਂਡ ਨੂੰ ਸਾਰੀ ਪਾਰਟੀ ਨੇ, ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ, ਉਹਦੇ ਇਕੱਤੀ ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, ਦੋ ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ ਬਾਈ ਵਾਲਾ ਨੁਕਸਾਨ ਨਹੀਂ ਝੱਲਣਾ ਜੋ ਬਾਈ ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ। ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ।
ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਅ, ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ ਦਸ ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇ।
ਨਾ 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 ਨਾ, ਮੈਂ ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਕਿ ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ ਵਾ।
ਹਾਂ, ਉਹ ਉਹ ਪਾਰਟੀ ਹਾਈ ਕਮਾਂਡ ਨੂੰ ਸਾਰੀ ਪਾਰਟੀ ਨੇ, ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ, ਉਹਦੇ ਇਕੱਤੀ ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, ਦੋ ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ ਬਾਈ ਵਾਲਾ ਨੁਕਸਾਨ ਨਹੀਂ ਝੱਲਣਾ ਜੋ ਬਾਈ ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ। ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ।